ਜੇ ਕਿਸੇ ਨੂੰ ਪੁੱਛੀਏ ਕਿ ਭਾਈ ਸਿੱਖਾਂ ਦਾ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਕਿੱਥੇ ਬਣਿਆ, ਤੇ ਕਿਸੇ ਨੂੰ ਪਤਾ ਨਹੀਂ ਹੋਣਾ। ਤੇ ਕਿਹਨੇ ਬਣਾਇਆ? ਸਿੱਖਾਂ ਦਾ ਪਹਿਲਾ ਗੁਰਦੁਆਰਾ ਕਿੱਥੇ ਬਣਿਆ ਤੇ ਕਿਹਨੇ ਬਣਾਇਆ? ਗੁਰੂ ਖਾਲਸਾ ਜੀ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਨਾਮ ਦਾ ਗੁਰਦੁਆਰਾ ਸਾਹਿਬ ਸਭ ਤੋਂ ਪਹਿਲਾ ਸਿੱਖਾਂ ਦਾ ਗੁਰਦੁਆਰਾ ਡੇਰਾ ਸਾਹਿਬ ਬਾਬਾ ਸ਼੍ਰੀ ਚੰਦ ਭਗਵਾਨ ਜੀ ਨੇ ਬਣਾਇਆ ਸੀ ਆਪਣੇ ਬਾਪੂ ਦੇ ਨਾਮ ਦੇ ਉੱਤੇ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਇਹ ਗੱਲ ਦਾ ਹਵਾਲਾ ਭਰਦੇ ਨੇ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਬਾਲ ਜਤੀ ਹੈ ਸ਼੍ਰੀ ਚੰਦ, ਬਾਬਾ ਨੇ ਦੇਹੁਰਾ ਬਣਾਇਆ। ਦੁਨੀਆ ਦੇ ਲੋਕ ਗੁਰੂ ਖਾਲਸਾ ਜੀ, ਕੋਈ ਪੁੱਤ ਧੀ ਹੁੰਦਾ ਆਪਦੇ ਬਾਪੂ ਨੂੰ ਜਦੋਂ ਮਰ ਜਾਂਦਾ ਕੋਈ ਭੁੱਲ ਜਾਂਦੇ ਸਾਰੇ ਹੀ, ਕੋਈ ਯਾਦ ਥੋੜੀ ਕਰਦਾ। ਤੇ ਬਾਬਾ ਸ਼੍ਰੀ ਚੰਦ ਭਗਵਾਨ ਜੀ ਨੇ ਆਪਣੇ ਬਾਪੂ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੇ ਨਾਮ ਦੀ ਉਦਾਸੀ ਰੀਤ ਵੀ ਚਲਾਈ। ਜਿੱਦਾਂ ਗੁਰੂ ਨਾਨਕ ਸਾਹਿਬ ਚੱਕਰਵਰਤੀ ਰਹਿ ਕੇ ਪ੍ਰਚਾਰ ਕਰਦੇ ਸੀ, ਉਦਾਂ ਚੱਕਰਵਰਤੀ ਰਹਿ ਕਰਕੇ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕਰਕੇ ਪ੍ਰਚਾਰ ਕੀਤਾ। ਫਿਰ ਸਿੱਖਾਂ ਦਾ ਪਹਿਲਾ ਗੁਰਦੁਆਰਾ ਸਾਹਿਬ ਬਾਬਾ ਸ਼੍ਰੀ ਚੰਦ ਭਗਵਾਨ ਜੀ ਨੇ ਡੇਰਾ ਸਾਹਿਬ ਬਣਾਇਆ, ਜਿੱਥੇ ਗੁਰੂ ਨਾਨਕ ਸਾਹਿਬ ਜੀ ਜਦੋਂ ਜੋਤੀ ਜੋਤ ਸਮਾਏ ਤੇ ਮਹਾਰਾਜ ਜੀ ਦਾ ਸਰੀਰ ਤਾਂ ਲੱਭਿਆ ਨਹੀਂ ਸੀ, ਕਿਉਂਕਿ ਹਿੰਦੂ ਤੇ ਮੁਸਲਮਾਨ ਲੜਦੇ ਸਨ ਕਿ ਅਸੀਂ ਸੰਸਕਾਰ ਕਰਾਂਗੇ, ਹਿੰਦੂ ਕਹਿੰਦੇ, ਮੁਸਲਮਾਨ ਕਹਿੰਦੇ ਅਸੀਂ ਮਹਾਰਾਜ ਜੀ ਦੀ ਮਸੀਤ ਬਣਾਵਾਂਗੇ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਸਰੀਰ ਲੋਪ ਕਰ ਲਿਆ, ਚਾਦਰ ਲੱਭੀ, ਅੱਧੀ ਅੱਧੀ ਪਾੜ ਕੇ ਮੁਸਲਮਾਨਾਂ ਨੇ ਦਫਨ ਕਰਤੀ ਤੇ ਹਿੰਦੂਆਂ ਨੇ ਸੰਸਕਾਰ ਕਰ ਦਿੱਤਾ। ਜਿਹੜੀ ਚਾਦਰ ਦਾ ਸੰਸਕਾਰ ਕੀਤਾ, ਉਹਦੀ ਜਿਹੜੀ ਰਾਖ ਭਭੂਤੀ ਸੀ, ਉਹ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਖਾਲਸਾ ਜੀ ਗੜਵੇ ਦੇ ਵਿੱਚ ਪਾ ਕੇ ਤੇ ਉੱਥੇ ਡੇਰਾ ਸਾਹਿਬ ਦੀ ਧਰਤੀ ਉੱਤੇ ਥੱਲੇ ਧਰਤੀ 'ਚ ਦੱਬਤੀ ਸੀ, ਉੱਤੇ ਥੜਾ ਬਣਾਤਾ ਸੀ। ਸਭ ਤੋਂ ਪਹਿਲਾ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਦਾ ਬਾਬਾ ਸ਼੍ਰੀ ਚੰਦ ਜੀ ਨੇ ਬਣਾਇਆ। ਤੇ ਫਿਰ ਸਿੱਖਾਂ ਨੂੰ ਕਿਹਾ ਕਿ ਸਿੱਖੋ, ਇਹ ਸਾਡੇ ਬਾਪੂ ਦਾ ਗੁਰਦੁਆਰਾ ਸਾਹਿਬ ਹੈ, ਜਿਹੜੇ ਕਰਤਾਰਪੁਰ ਦੇ ਵਿੱਚ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਕਿਰਤ ਕੀਤੀ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ, ਕਰਤਾਰਪੁਰ ਕਰਤਾ ਵਸੈ। ਜਿਹੜੀ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਇੱਥੇ ਖੁਦ ਖੁਦਾ ਆਪ ਪਰਮੇਸ਼ਰ ਵਸਦਾ।